ਯਾਰ ਉਹਦਾ ਘਰ ਨਹੀਂ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ।
ਜਾ ਰਹੀ ਹੈ ਜੀ, ਖਾਸ ਡਿਟੇਲਸ ਨੇ ਜੀ ਇਹ ਸਾਂਝੀ ਕਰਿਓ।
ਅ, ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ, ਇਹ ਸਾਂਝੇ ਤੌਰ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਬੀਐਸਐਫ ਵੱਲੋਂ ਕੀਤੀ ਜਾ ਰਹੀ ਹੈ। ਅ, ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ, ਜਿਸ ਦੇ ਵਿੱਚ ਕਿ ਮੇਨ ਜੋ ਹੈ ਇਨਫੋਰਮੇਸ਼ਨ ਬੀਐਸਐਫ ਤੋਂ ਪ੍ਰੋਵਾਈਡ ਹੋਈ ਸੀ, ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀਆਈਏ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ, ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ, ਇਹ ਰਿਕਵਰੀ ਪੰਜ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਦੇ ਕਰੀਬਨ ਹੋਈ ਹੈ, ਜਿਸ ਦੇ ਵਿੱਚ ਇਹ ਦਾ- ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਨੇ। ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਸ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ, ਇਹ ਤੇੜਾ ਰਾਜਪੂਤਾ ਪੀਐਸ ਅਜਨਾਲਾ ਦੇ ਨੇ। ਅ, ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ, ਪਿੰਡ ਮੁਹਾਰ, ਥਾਣਾ ਲੋਪੋਕੇ ਦਾ ਹੈ। ਅ, ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਰਤਨ ਸਿੰਘ, ਇਹ ਪਿੰਡ ਮਾਂਡਿਆਲ ਦਾ ਅ, ਅ, ਵਸਨੀਕ ਹੈ। ਅ, ਜਿਹੜੇ ਇਹ ਚਾਰ ਅ, ਦੋਸ਼ੀ ਨੇ, ਇਹਨਾਂ ਦੇ ਸੰਬੰਧ ਜੋ ਨੇ ਅ, ਜੋ ਸਾਡੀ ਹੁਣ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਇਹ ਅ, ਸਪਸ਼ਟ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਇਹ ਅ, ਜੋ ਹੈ ਇਹ ਖੇਪ ਮੰਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ। ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ, ਅ, ਕੁਲਦੀਪ ਸਿੰਘ ਪੁੱਤਰ ਹਰਵੰਸ ਸਿੰਘ, ਤੇੜਾ ਰਾਜਪੂਤਾਂ ਦਾ, ਪੀਐਸ ਅਜਨਾਲੇ ਦਾ ਵਸਨੀਕ ਹੈ। ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ, ਅ, ਜੋ ਕਿ ਐਨਡੀਪੀਐਸ ਦਾ ਹੀ ਇੱਕ ਪਰਚਾ ਹੈ। ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ, ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨੈਬ ਕੀਤਾ ਗਿਆ। ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜਾ ਸੀ, ਉਹ ਵੀ ਜਿਹੜਾ ਹੈ ਅਸੀਂ ਅ, ਅ, ਆਪਣੇ ਅ, ਲਿਆ ਹੈ। ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਜੋ ਹੈਗੇ ਆ, ਉਹ ਅਸੀਂ ਅ, ਅ, ਜਾਂਚ ਉਹਨਾਂ ਦੀ ਕਰ ਰਹੇ ਹਾਂ, ਉਹਨਾਂ ਦੀ ਪ੍ਰੋਬ ਹੋ ਰਹੀ ਹੈ। ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ, ਉਹ ਤੁਹਾਡੇ ਸਾਹਮਣੇ ਅ, ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਅੱਜ ਦੀ ਇਹ ਰਿਕਵਰੀ ਜਿਹੜੀ ਹੈ, ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ ਉਹ ਬੀਐਸਐਫ ਵੱਲੋਂ ਪ੍ਰੋਵਾਈਡ ਹੋਈ ਹੈ, ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ। ਥਰੂ ਆਊਟ ਦਾ ਨਾਈਟ ਜੋ ਹੈ ਸਾਡੀਆਂ ਟੀਮਾਂ ਜਿਹੜੀ ਸੀਆਈਏ ਦੀਆਂ ਵੱਖੋ ਵੱਖਰੀਆਂ ਟੀਮਾਂ ਵੱਖੋ ਵੱਖਰੇ ਥਾਵਾਂ ਤੇ ਅ, ਜੋ ਅਲੈਜਡ ਇਹ ਸਾਡੇ ਦੋਸ਼ੀ ਸੀਗੇ, ਇਹਨਾਂ ਦੀਆਂ ਲੋਕੇਸ਼ਨਸ ਨੂੰ ਟਰੇਸ ਕਰ ਰਹੀਆਂ ਸੀ, ਟਰੈਕ ਕਰ ਰਹੀਆਂ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਸ ਤੋਂ ਇਲਾਵਾ ਇਹ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ ਇਕੱਤੀ ਅਗਸਤ ਨੂੰ ਵੀ ਪਰਚਾ ਹੋਇਆ ਸੀ ਦੋ ਕਿਲੋ ਤਿੰਨ ਸੌ ਗ੍ਰਾਮ ਦੇ ਕਰੀਬਨ। ਉਹਦੇ ਵਿੱਚ ਵੀ ਜੋ ਮੋਡਸ ਓਪਰੈਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ, ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ। ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਜ਼ ਦੇ ਥਰੂ ਜਿਹੜੀ ਡਰੋਨ ਦੀਆਂ ਸੌਰਟੀਜ਼ ਹੋਈਆਂ ਨੇ, ਉਹਨਾਂ ਦੇ ਥਰੂ ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮਗਲ ਹੋਏ ਨੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਸਿਮਿਲੈਰਿਟੀ ਇਹ ਦਰਸਾਉਂਦੀ ਹੈ ਕਿ ਇਹ ਇੱਕੋ ਹੀ ਜੋ ਹੈ ਵੱਡੀ ਖੇਪ ਦਾ ਪਾਰਟ ਹੋ ਸਕਦੇ ਆ। ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ, ਇਹ ਆ ਪੰਜ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਦੇ ਕਰੀਬਨ ਬਣਦੀ ਹੈ।
ਸਰ ਕਿੰਨ
ਸਰ, ਕਿੱਥੋਂ ਰਿਕਵਰ ਕੀਤੀ ਗਈ ਜੀ
ਇਹ ਰਿਕਵਰੀ
ਸਰ, ਇਹ ਬਾਰਡਰ ਦੇ ਲਾਗੇ ਪਿੰਡ ਹੈ ਕਿੱਥੇ, ਮਤਲਬ ਕਿ ਫੈਂਸਿੰਗ ਦੇ ਜਿਹੜੇ ਆਸ-ਪਾਸ ਆ?
ਇਹ ਡਰੋਨ?
ਜੀ ਜੀ ਆਸ-ਪਾਸ ਹੀ ਹੈ। ਬੇਸਿਕਲੀ ਜਿਹੜਾ ਹੈ ਤੁਸੀਂ ਦੇਖੋਗੇ ਕੁਝ ਦਿਨਾਂ ਤੋਂ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ, ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ, ਰਮਦਾਸ ਪੁਲਿਸ ਸਟੇਸ਼ਨ, ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ। ਪਿਛਲੇ ਸਤਾਰਾਂ ਅਗਸਤ ਤੋਂ ਲੈ ਕੇ ਬਾਈ ਅਗਸਤ ਤੱਕ ਅਸੀਂ ਦੇਖਿਆ ਕਿ ਕਾਫੀ ਨੰਬਰ ਆਫ ਡਰੋਨਸ ਦੀ ਉਹਦੀ ਐਕਟੀਵਿਟੀ ਰਿਪੋਰਟ ਹੋਈ ਹੈ। ਰਾਤੀ ਦੋ ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ। ਸਾਡੇ ਨਾਲ ਬੀ ਐਸ ਐਫ ਦੇ ਅਫਸਰ ਸਾਹਿਬਾਨ ਸੀ, ਅਸੀਂ ਇਹ ਵੀ ਜਿਹੜੀ ਇਹ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ, ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਖੇਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ। ਜਿਨ੍ਹਾਂ ਇੰਸਟੈਂਸਸ ਦੇ ਵਿੱਚ ਬੀ ਐਸ ਐਫ ਵੱਲੋਂ ਫਾਇਰਿੰਗ ਹੈ, ਬਹੁਤ ਹੱਦ ਤੱਕ ਜਿਹੜੀ ਇਹ ਖੇਪ ਡਿਲੀਵਰ ਨਹੀਂ ਹੋਈ, ਪਰ ਸਤਾਰਾਂ ਤੋਂ ਲੈ ਕੇ ਬਾਈ ਤਰੀਕ ਤੇ ਔਨਵਰਡ ਜਿਹੜੀਆਂ ਇਹ ਡਰੋਨ ਮੂਵਮੈਂਟਸ ਹੋਈਆਂ ਨੇ, ਉਹਨਾਂ ਦੇ ਵਿੱਚ ਖੇਪ ਦੀ ਜਿਹੜੀ ਹੈ ਸਮਗਲਿੰਗ ਉਹ ਸਾਡੇ ਕੋਲ ਰਿਪੋਰਟ ਹੋਈ ਸੀ। ਸਾਡੇ ਸੂਤਰ ਜਿਹੜੇ ਨੇ, ਸਾਡੇ ਸੋਰਸਸ ਜਿਹੜੇ ਨੇ, ਅਸੀਂ ਉਹਨਾਂ ਨੂੰ ਲਗਾਇਆ ਹੋਇਆ ਸੀ। ਸਾਡੀ ਸਰਚਸ ਜਿਹੜੀਆਂ ਨੇ ਫੀਲਡਸ ਦੇ ਵਿੱਚ, ਖੇਤਾਂ ਦੇ ਵਿੱਚ, ਜਦੋਂ ਵੀ ਡਰੋਨ ਮੂਵਮੈਂਟ ਹੁੰਦੀ ਹੈ ਅਸੀਂ ਕਰਦੇ ਹਾਂ, ਟੀਮਸ ਬਣਾ ਕੇ ਖੇਤਾਂ ਦੀ ਨਿਸ਼ਾਨਦੇਹੀ ਕਰਦੇ ਹਾਂ ਪ੍ਰੋਪਰਲੀ, ਜਿਹੜੇ ਹੈ ਮੈਪ 'ਤੇ ਜੋ ਵੀ ਸਾਨੂੰ ਲੱਗਦਾ ਹੈ ਕਿ ਐਨਾਲਾਈਜ਼ ਕਰਨ ਤੋਂ ਬਾਅਦ ਕਿ ਇਹ ਪ੍ਰੋਬੇਬਲ ਸਾਈਟ ਹੋ ਸਕਦੀ ਹੈ ਜਿੱਥੇ ਖੇਪ ਡਿਲੀਵਰ ਹੋਈ ਹੈ, ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਹੈ ਸਰਚ ਕਰਦੇ ਹਾਂ। ਇਸ ਦੇ ਇਸ ਦੇ ਵਿੱਚ ਬੀ ਐਸ ਐਫ ਦੀ ਟੀਮਸ ਤੇ ਪੰਜਾਬ ਪੁਲਿਸ ਦੀਆਂ ਟੀਮਸ ਜਿਹੜੀਆਂ ਹੈ ਉਹ ਸਾਂਝੇ ਤੌਰ 'ਤੇ ਕੰਮ ਕਰਦੀਆਂ।
ਸਰ, ਪਿਛਲੇ ਕਿੰਨੇ ਸਰ ਪਿਛਲੇ ਕਿੰਨੇ ਸਮੇਂ ਤੋਂ ਇਹ ਐਕਟਿਵ ਨੇ ਜੀ ਔਰ ਕਿੰਨੀਆਂ ਖੇਪਾਂ ਜਿਹੜੀ ਕਿ ਮੰਗਵਾ ਚੁੱਕੇ ਨੇ?
ਸਰ, ਡਰੋਨਸ ਦੀ ਵੀ ਰਿਕਵਰੀ ਹੋਈ ਆ?
ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਅਜੇ ਤੱਕ ਜਿਹੜਾ ਕੁਲਦੀਪ ਸਿੰਘ ਹੈ, ਜਿਹਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ, ਉਹ ਉਹ ਮੰਨ ਰਿਹਾ ਹੈ ਕਿ ਇਹ ਉਹਦੀ ਦੂਜੀ ਖੇਪ ਸੀਗੀ, ਦੂਜੀ ਇੱਕ ਵੱਡੇ ਤੌਰ 'ਤੇ ਜਿਹੜੀ ਸਮਗਲ ਕੀਤੀ ਗਈ ਹੈ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੋਰ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਉਹ ਸ਼ੇਅਰ ਕੀਤੇ ਜਾਣਗੇ।
ਸਰ ਕਿੰਨੇ ਕਿੰਨੇ
ਸਰ, ਡਰੋਨਸ ਦੀ ਵੀ ਰਿਕਵਰੀ ਹੋਈ ਆ ਡਰੋਨਸ?
ਇਹ ਇਹਦੇ ਵਿੱਚ ਅੱਜ ਤੱਕ ਕੋਈ ਡਰੋਨ ਦੀ ਰਿਕਵਰੀ ਨਹੀਂ ਹੋਈ, ਕਿਉਂਕਿ ਇਹ ਜੋ ਖੇਪ ਹੈ ਇਹ ਥੋੜ੍ਹੀ ਵੱਡੀ ਹੈਵੀ ਹੈ ਤੇ ਵੱਡੇ ਡਰੋਨ ਦੁਆਰਾ ਇਹ ਸਮਗਲ ਕੀਤੀ ਜਾਪਦੀ ਹੈ, ਕਿਉਂਕਿ ਇਹਦੇ ਵਿੱਚ ਜੇ ਤੁਸੀਂ ਥੋੜ੍ਹੀ ਫੋਟੋਗ੍ਰਾਫੀ ਦੇਖੋਗੇ, ਹੁੱਕ ਦੀ ਅਵੇਲੇਬਿਲਟੀ ਇਹ ਦਰਸਾਉਂਦੀ ਹੈ ਕਿ ਇਹ ਵੱਡੇ ਡਰੋਨ ਦੀ ਐਕਟੀਵਿਟੀ ਹੋਈ ਹੈ।
ਇਹਨੂੰ ਹੈਕਸਾਕੌਪਟਰ ਕਹਿੰਦੇ।
ਸਰ ਇਹ ਕਿੰਨੇ ਜਾਣੇ ਨੇ ਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ? ਕੋਈ ਹਥਿਆਰ ਵੀ ਇਹਨਾਂ ਕੋਲ ਮਿਲਿਆ ਵਾ?
ਜੀ, ਜਿੱਥੋਂ ਤੱਕ ਹਥਿਆਰ ਦਾ ਸਵਾਲ ਹੈ, ਇਹਨਾਂ ਕੋਲੋਂ ਅਜੇ ਕੋਈ ਹਥਿਆਰ ਦੀ ਜਿਹੜੀ ਹੈ ਮੌਕੇ ਤੇ ਕੋਈ ਇੱਦਾਂ ਦੀ ਜਿਹੜੀ ਬਰਾਮਦਗੀ ਨਹੀਂ ਹੋਈ ਹੈ। ਜਿਹੜੀ ਤੁਸੀਂ ਗੱਲ ਕਰਦੇ ਹੋ ਵਸਨੀਕ, ਇਹਨਾਂ 'ਚੋਂ ਦੋ ਜਿਹੜੇ ਤੇੜਾ ਰਾਜਪੂ ਰਾਜਪੂਤਾਂ ਦੇ ਨੇ, ਇਹ ਪੀ ਐਸ ਅਜਨਾਲਾ ਦਾ ਹੈ। ਉਸ ਤੋਂ ਬਾਅਦ ਜਿਹੜਾ ਜਤਿੰਦਰ ਹੈਗਾ, ਇਹ ਵੀ ਅਜਨਾਲੇ 'ਚ ਪੈਂਦਾ, ਪਿੰਡ ਦਾ ਮੁਹਾਰ। ਚੌਥਾ ਜਿਹੜਾ ਹੈਗਾ ਤੁਹਾਡਾ ਗੁਰਪ੍ਰੀਤ ਸਿੰਘ ਉਰਫ ਗੋਪੀ ਜਿਹੜਾ ਹੈ, ਇਹ ਥਾਣੇ ਮੰਡਿਆ ਮੰਡਿਆ ਵਾਲਿਆਂ ਦਾ, ਥਾਣੇ ਲੋਪੋਕੇ ਦਾ ਵਸਨੀਕ ਹੈ।
ਸਰ, ਇਹ ਜਿਹੜਾ ਅਹ,
ਸਰ, ਦੋਸ਼ੀ ਦੋਸ਼ੀ ਚਾਰ ਨੇ ਤੇ ਇੱਕੋ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਨੇ, ਕਿ ਕਦੋਂ ਇਹ ਇਕੱਠੇ ਹੋਏ ਨੇ ਤਿੰਨ ਜਿਹੜੇ?
ਜੀ ਦੇਖੋ ਜੀ, ਇਹ ਇਹ ਸਾਰੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਉਹ ਚੱਲ ਰਹੀ ਹੈ ਕਿ ਇਹ ਕਿੱਥੇ ਇਕੱਠੇ ਹੋਏ, ਕੀ ਇਹਨਾਂ ਨੇ ਪਲਾਨ ਬਣਾਇਆ, ਕਿਵੇਂ ਕੁਲਦੀਪ ਸਿੰਘ ਜਿਹੜਾ ਹੈ ਇਹਨਾਂ ਬਾਕੀਆਂ ਨੂੰ ਇਨਵੋਲਵ ਕਰਦਾ ਹੈ ਤੇ ਬਾਕੀ ਕਿਵੇਂ ਇਨਵੋਲਵ ਹੋ ਕੇ ਸਮਗਲਿੰਗ ਦਾ ਨੈਕਸਸ ਦਾ ਪਾਰਟ ਬਣਦੇ ਨੇ, ਇਹ ਜਿਹੜਾ ਗਰੁੱਪ ਹੈ ਸਮਗਲਿੰਗ ਦਾ, ਇਹ ਕਿਵੇਂ ਇਹਦਾ ਪਾਰਟ ਬਣਦੇ ਨੇ, ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਰਿਮਾਂਡ ਲਿਆ ਸਰ ਇਹਨਾਂ ਦਾ ਕੋਈ ਕੋਰਟ ਪੇਸ਼ ਕੀਤਾ?
ਇਹਨਾਂ ਦਾ ਲੈ ਰਹੇ ਹਾਂ ਕਿਉਂਕਿ ਸਾਡੀ ਜਿਹੜੀ ਕਾਰਵਾਈ ਹੈ ਕਾਫੀ ਲੰਬੀ ਜਿਹੜੀ ਹੈ ਫਾਈਲ ਵਰਕ ਚੱਲ ਰਿਹਾ ਤੇ ਇਹਨਾਂ ਰਿਮਾਂਡ ਲਿਆ ਜਾ ਰਿਹਾ ਹੈ।
ਸਰ, ਇਹਨਾਂ ਨਾਲ ਕੋਟ ਅ, ਅਜਨਾਲੇ ਖੇਤਾਂ ਦੇ ਵਿੱਚੋਂ ਕੁਝ ਦਿਨ ਪਹਿਲਾਂ ਮਿਲੀ ਹੈ, ਇਹ ਇਹਨਾਂ ਵਾਲੇ ਹੀ ਇਹ ਉਹ ਹੈਗੇ ਇਹਦੇ ਵਿੱਚ ਸਰ?
ਸਰ ਜਿਸ ਜਗ੍ਹਾ ਤੇ
ਦੇਖੋ ਜੀ, ਮੈਂ ਪਹਿਲਾਂ ਵੀ ਗੱਲ ਇਹ ਕੀਤੀ ਹੈ ਕਿ ਸਾਡੇ ਕੋਲ ਇਕੱਤੀ ਅਗਸਤ ਦੀ ਇੱਕ ਐਫ ਆਈ ਆਰ ਦਰਜ ਹੈ, ਜਿਹਦੇ ਵਿੱਚ ਦੋ ਕਿਲੋ ਤਿੰਨ ਸੌ ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਦੀ ਖੇਪ ਕੁਝ ਸਾਡੇ ਸਾਹਮਣੇ ਆਈਆਂ ਨੇ।
ਹਾਂਜੀ।
ਅਸੀਂ ਇਸ ਚੀਜ਼ ਨੂੰ ਹੋਰ ਜਿਹੜਾ ਹੈ ਗਹਿਰਾਈ ਦੇ ਨਾਲ ਜਿਹੜਾ ਹੈ ਜਾਂਚ ਕਰ ਰਹੇ ਹਾਂ ਕਿ ਕਿ ਕੀ ਇਹ ਉਸੇ ਕੰਸਾਈਨਮੈਂਟ ਦਾ ਇੱਕ ਵੱਡੀ ਕੰਸਾਈਨਮੈਂਟ ਦਾ ਪਾਰਟ ਹੈ ਜਾਂ ਇਹ ਵੱਖਰੀ ਹੈ, ਕਿਉਂਕਿ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਜੇ ਸਪਸ਼ਟ ਨਹੀਂ ਹਨ। ਇੰਟਰੋਗੇਸ਼ਨ ਤੋਂ ਬਾਅਦ ਜਿਹੜੀਆਂ ਚੀਜ਼ਾਂ ਸਪਸ਼ਟ ਹੋਣਗੀਆਂ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਆਹੀ ਡਰੋਨ ਰਾਹੀਂ ਆ ਸਰ ਇਹ ਵੀ ਜਿਹੜੀ ਲੈ ਕੇ?
ਜੀ ਬਿਲਕੁਲ ਜੀ, ਇਹ ਇਹ ਐਕਟੀਵਿਟੀ ਡਰੋਨ ਦੀ ਹੈ।
ਸਰ, ਇਹ ਡਰੋਨ ਦਾ ਉਹ ਸਪੌਟਡ ਜਿਸ ਜਗ੍ਹਾ ਤੇ ਕੀਤੀ ਗਈ ਸੀ, ਉਹਦੀ ਪਹਿਲੇ ਜਾਣਕਾਰੀ ਸੀ ਕਿ ਉਸ ਤੋਂ ਬਾਅਦ ਚੁੱਕਣ ਤੋਂ ਬਾਅਦ ਸਾਰਾ ਹੋਇਆ ਕੰਮ?
ਦੇਖੋ ਜੀ, ਇਹਦੇ ਵਿੱਚ ਇੱਦਾਂ ਹੈ ਕਿ ਸਾਡੇ ਕੋਲ ਜਿਹੜੀ ਹੁੰਦੀ ਹੈ ਇਨਫੋਰਮੇਸ਼ਨ, ਉਹ ਇਹ ਹੁੰਦੀ ਹੈ ਕਿ ਡਰੋਨ ਐਕਟੀਵਿਟੀ ਹੋਈ ਹੈ ਜਾਂ ਹੋ ਸਕਦੀ ਹੈ। ਅਸੀਂ ਹੋ- ਜਦੋਂ ਡਰੋਨ ਐਕਟੀਵਿਟੀ ਹੁੰਦੀ ਹੈ, ਜਿਵੇਂ ਕਿ ਬੀ ਐਸ ਐਫ ਹੈ, ਪੰਜਾਬ ਪੁਲਿਸ ਹੈ, ਜੁਆਇੰਟਲੀ ਵੀ ਅਤੇ ਆਪਣੇ ਸੈਪਰੇਟ ਤੌਰ 'ਤੇ ਵੀ ਜਿਹੜੀ ਇਹ ਸਰਚਿਸ ਕਰਦੇ ਹਾਂ, ਉਹਨਾਂ ਕਈ ਵਾਰ ਉਹਨਾਂ ਸਰਚਿਸ ਦੇ ਵਿੱਚ, ਜਿਵੇਂ ਕਿ ਇਹ ਦੋ ਕਿਲੋ ਤਿੰਨ ਸੌ ਗ੍ਰਾਮ ਜਿਹੜੀ ਹੈ ਇਕੱਤੀ ਅਗਸਤ ਨੂੰ ਰਿਕਵਰ ਹੋਈ ਹੈ, ਇਹ ਉਦੋਂ ਸਰਚ ਦੇ ਦੌਰਾਨ ਦੌਰਾਨ ਸਾਨੂੰ ਇਹ ਮਿਲੀ ਸੀਗੀ। ਇਸੇ ਤਰੀਕੇ ਨਾਲ ਕਈ ਹੋਰ ਸਰਚਿਸ ਦੇ ਵਿੱਚ ਵੀ ਜਿਹੜੀ ਆ ਅਬੈਂਡਨਡ ਕੰਸਾਈਨਮੈਂਟਸ ਹੁੰਦੀਆਂ ਨੇ, ਸੂਤਰਾਂ ਤੋਂ ਜਾਂ ਸੋਰਸਸ ਦੇ ਆਧਾਰ 'ਤੇ ਉਹਨਾਂ ਦੀ ਵੀ ਰਿਕਵਰੀ ਹੋ ਜਾਂਦੀ ਹੈ।
ਸਰ, ਇਹਨਾਂ ਡਾਇਰੈਕਟ ਲਿੰਕ ਸੀਗੀ ਪਾਕਿਸਤਾਨ ਦੇ ਵਿੱਚ?
ਦੇਖੋ ਜੀ, ਇਹ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹ ਇਹ ਇਸ ਇਹ ਕਰਦੀ ਹੈ ਇਸ਼ਾਰਾ ਕਿ ਇਹਨਾਂ ਦੇ ਤਾਰੋਂ ਪਾਰ ਜਿਹੜੇ ਨੇ ਸੰਬੰਧ ਹੈਗੇ ਆ ਅਤੇ ਇਹ ਜਿਹੜਾ ਹੈ ਖੇਪ ਉੱਧਰੋਂ ਮੰਗਵਾਉਂਦੇ ਸੀ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹ ਸਾਰੇ ਬਿੰਦੂਆਂ 'ਤੇ ਕਿ ਇਹਨਾਂ ਦੇ ਕਿਸ ਤਰੀਕੇ ਦੇ ਨਾਲ, ਕਿਸ ਲੈਵਲ ਤੱਕ, ਟੂ ਵਾਟ ਐਕਸਟੈਂਟ ਅਤੇ ਕਿਸ ਤਰੀਕੇ ਦੀ ਇਹਨਾਂ ਦੀ ਨੇਚਰ ਹੈਗੀ ਆ, ਉਸ ਨੈਟਵਰਕ ਦਾ ਕਿਵੇਂ ਪਾਰਟ ਨੇ, ਉਹ ਸਾਰੀ ਜਿਹੜੀ ਹੈਗੀ ਚੀਜ਼ਾਂ ਜਿਹੜੀਆਂ ਨੇ ਉਹ ਕਲੈਰਿਟੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਆਏਗੀ।
ਸਰ, ਤੁਸੀਂ ਇੱਕ ਮੋਟਰਸਾਈਕਲ ਰਿਕਵਰ ਕੀਤਾ, ਉਹ ਲੈ ਕੇ ਜਾ ਰਹੇ ਸੀ ਉੱਥੇ ਖੜੀ ਕਰ?
ਨਹੀਂ, ਉਹ ਉੱਥੇ ਖੜ੍ਹਾ ਸੀਗਾ ਕਿਉਂਕਿ ਸਾਡੇ ਕੋਲ ਜੋ ਇਨਫੋਰਮੇਸ਼ਨ ਸੀ ਕਿ ਇਹਨਾਂ ਦੀ ਲੋਕੇਸ਼ਨ ਉੱਥੇ ਆ ਰਹੀ। ਅਸੀਂ ਥਰੂ ਆਊਟ ਦਾ ਨਾਈਟ ਜਿਹੜੀ ਹੈ, ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ, ਸਾਡੀ ਟੀਮਸ ਜਿਹੜੀਆਂ ਇਹਨਾਂ ਦੇ ਮਗਰ ਲੱਗੀਆਂ ਹੋਈਆਂ ਸੀ।
ਜਾਂ ਤੁਸੀਂ ਪਕੜ ਲਏ ਹੈ, ਬੀਐਸਐਫ ਦੀ ਵੀ ਹੈਲਪ ਲਿੱਤੀ ਹੈ, ਤੇ ਬਾਕੀ ਕੋਈ ਨੈਟਵਰਕ ਹੋਰ ਇਸ ਤਰ੍ਹਾਂ ਦਾ?
ਜੀ ਬਿਲਕੁਲ ਜੀ, ਤੁਹਾਡੀ ਗੱਲ ਬਿਲਕੁਲ ਵਾਜਬ ਹੈ। ਜਿਵੇਂ B S F first line of defence ਹੈ ਅਤੇ ਇਹਨਾਂ ਵੱਲੋਂ ਰੈਗੂਲਰਲੀ ਜਿਹੜਾ ਹੈ ਡਰੋਨ ਮੂਵਮੈਂਟ ਜਿਹੜੀ ਹੈ ਉਹਦੀ ਬੜੀ ਬਰੀਕੀ ਦੇ ਨਾਲ ਜਿਹੜੀ ਹੈ ਨਿਗਰਾਨੀ ਕੀਤੀ ਜਾਂਦੀ ਹੈ। ਜਦੋਂ ਵੀ ਕੋਈ ਇੱਦਾਂ ਦੀ ਚੀਜ਼ ਆਉਂਦੀ ਹੈ, ਐਂਟੀ ਜੋ ਇਹਨਾਂ ਦਾ ਸਿਸਟਮ ਹੈਗਾ, ਡਰੋਨ ਸਿਸਟਮ ਹੈਗਾ, ਉਹ ਵੀ ਕੰਮ ਕਰਦਾ ਹੈ।
ਇਸ ਤੋਂ ਇਲਾਵਾ ਇਹਨਾਂ ਵੱਲੋਂ ਟਾਈਮ ਟੂ ਟਾਈਮ ਜਦੋਂ ਵੀ ਰਿਪੋਰਟ ਹੁੰਦੀ ਹੈ, ਉਸ ਚੀਜ਼ ਨੂੰ ਅ, ਮਤਲਬ ਨਿਊਟਰਲਾਈਜ਼ ਕਰਨ ਵਾਸਤੇ ਫਾਇਰਿੰਗ ਵਗੈਰਾ ਵੀ ਹੁੰਦੀ ਹੈ ਤੇ ਹੋਰ ਚੀਜ਼ਾਂ ਵੀ ਜਿਹੜੀਆਂ ਹੈ ਮੈਜਰਸ ਅਪਣਾਏ ਜਾਂਦੇ ਹੈ। ਪੰਜਾਬ ਪੁਲਿਸ ਜਿਹੜੀ ਹੈ, being second line of defence, ਇਹਨਾਂ ਦੇ ਨਾਲ ਪੂਰਾ ਜਿਹੜਾ ਹੈ ਜੁਆਇੰਟਲੀ ਕੰਮ ਕਰਦੀ ਹੈ। ਅਸੀਂ ਪਿੱਛੇ ਜੇ ਜੁਆਇੰਟ ਨਾਕਾਸ ਜਿਹੜੀ ਸਾਡੀ ਪੋਜੀਸ਼ਨ ਸੀਗੀਆਂ, ਉਹਨਾਂ ਨੂੰ ਅਸੀਂ ਸ਼ਿਫਟਿੰਗ 'ਚ ਚੇਂਜ ਕੀਤਾ ਹੈ ਤੇ ਅਸੀਂ ਬੜਾ ਕਲੋਜ਼ਲੀ ਜਿਹੜਾ ਹੈ ਕੰਮ ਕਰ ਰਹੇ ਹਾਂ। ਜਿਹੜਾ ਤੁਹਾਡਾ ਸਵਾਲ ਹੈ ਕਿ ਇਹ ਇੱਕ ਬਿਗਰ ਨੈਟਵਰਕ ਦਾ ਪਾਰਟ ਹੋ ਸਕਦੇ ਹੈ, ਇਸ ਦੇ ਵਿੱਚ ਅਸੀਂ ਮੁਨਕਰ ਨਹੀਂ ਹੈ। ਇਹ ਬਿਗਰ ਨੈਟਵਰਕ ਦਾ ਪਾਰਟ ਹੋ ਸਕਦੇ ਹੈ ਕਿਉਂਕਿ ਡਰੋਨ ਐਕਟੀਵਿਟੀ ਜੋ ਹੈ ਪਿਛਲੇ ਇਹ ਸੀਜ਼ਨਲ ਜਿਵੇਂ ਜਿਵੇਂ ਵੱਧਦੀ ਵੀ ਹੈ, ਘਟਦੀ ਵੀ ਹੈ। ਅਸੀਂ ਉਸ ਚੀਜ਼ ਨੂੰ ਟਾਈਮ ਟੂ ਟਾਈਮ ਮੋਨੀਟਰ ਵੀ ਕਰਦੇ ਹਾਂ।
ਠੰਡੇ ਦੇ ਧੁੰਦ ਨਾਲ ਤੇ ਹੋਰ ਇਹਦੀ ਪਾਰਟ ਵੱਧ ਰਿਹਾ।
ਜੀ। ਜੀ ਬਿਲਕੁਲ ਜੀ, ਜਿਵੇਂ ਸਰਦੀਆਂ ਦੇ ਵਿੱਚ ਇਹ ਅਲੈਜ ਕੀਤਾ ਜਾਂਦਾ ਕਿ ਇਹ।